ਮੈਨੂੰ ਕਿੱਥੇ ਮਿਲੇਗਾ? ਮੇਰਾ ਘਰ ਉੱਜੜ ਗਿਆ। ਪੁੱਤ, ਤੂੰ ਮੈਨੂੰ ਅੰਨ੍ਹੀ ਕਰ ਗਿਆ। ਆ ਪੁੱਤਾ, ਪੁੱਤਾ, ਤੇਜਪਾਲ ਪੁੱਤ ਕਿੱਥੇ ਆਵੇਗਾ, ਮੈਨੂੰ ਮਿਲੇਗਾ? ਹਾਏ ਵੇ ਪੁੱਤਾ।
ਮੈਂ ਮੱਚ ਗਈ ਵੇ ਮਾਰੀ, ਮੈਂ ਤੇਰਾ ਸੁਨੇਹਾ ਸੁਣ ਕੇ ਵੇ।
ਹਾਏ ਤੇਜਪਾਲ ਕਿੱਥੇ ਚਲਿਆ ਗਿਆ?
ਮੈਂ ਸੋਰੇ ਲੱਗਿਆ ਪੁੱਤਾ।
ਮੈਂ ਪਤਾ ਨਹੀਂ ਤੂੰ ਕੀ ਕਰਾਂਗੇ।
ਹਾਏ ਤੇਜਪਾਲ, ਮੈਂ ਤੂੰ ਕੀ ਕਰਨਗੇ ਪੁੱਤਾ?
ਹਾਏ ਦੁਨੀਆ ਦੇ ਵਿਛੋੜੇ ਪੈ ਗਏ। ਹਾਏ ਹਾਏ ਵੇ
ਹਾਏ ਤੇਜਪਾਲ, ਮੈਂ ਤੂੰ ਕੀ ਕਰਨਗੇ ਪੁੱਤਾ?
ਰੱਬਾ ਮੇਰਿਆ, ਹਾਏ ਹਾਏ ਪੁੱਤ ਮੇਰਿਆ।
ਮੈਂ ਪੁੱਤ ਆਪਦੇ ਘਰੇ ਲੈ ਜਾ।
ਹਾਏ, ਮਾਂ ਤੇਰੀ ਕੀ ਕਰੂਗੀ ਤੇਜਪਾਲ?
ਚੁੱਪ ਕਰ ਜਾ।
ਮਾਂ ਪਿਓ ਤੇਰੇ ਕੀ ਕਰਨਗੇ?
ਹਾਏ ਹਾਏ ਹਾਏ
ਲਿਆ ਲਿਆ ਲੱਭੂ ਦੇ ਇੱਥੇ ਮਾਹੋ
ਆ ਦਾਦੀ ਕੀ ਕਰੂ ਤੇਜਪਾਲ?
ਹਾਏ
ਨਹੀਂ ਲੱਭੂ ਤੇ ਉਹ ਇੱਥੇ ਬੈਠੇ ਨਾ ਕੇ
ਵੇ ਲੱਭੂ, ਵੇ ਕੀ ਰੌਲਾ ਸੀ?
ਆਏ
ਮੇਰੇ ਪੁੱਤ ਦਾ ਤਾਂ ਕੋਈ ਕਸੂਰ ਨਹੀਂ ਸੀ।
ਵੇ, ਕਾਹਨੂੰ ਲੈ ਕੇ ਜਾਣਾ ਸੀ ਉਹਨੂੰ?
ਆ ਜਿਹੜਾ ਬੂੜੀ ਸ਼ਾਹ ਉਹ ਵੀ ਇੱਥੇ ਆਵੇ।
ਕਿਵੇਂ ਲੈ ਕੇ ਗਏ ਸੀ ਤੁਸੀਂ, ਮੈਨੂੰ ਵੀ ਦੱਸ ਲੋ, ਕਿਵੇਂ ਲੈ ਕੇ ਗਏ ਸੀ?
ਕੰਜਰ ਲੈ ਕੇ ਗਿਆ
ਜੇ ਤੁਹਾਡਾ ਰੌਲਾ ਸੀ ਗੁੱਜਰਾ, ਤੂੰ ਮੈਨੂੰ ਦੱਸ ਦੇ ਕੀ ਹੋਇਆ?
ਆ ਗੁੱਜਰ ਦਾ ਹਰਿਆਣ ਦੇ ਦਾ ਰੌਲਾ।
ਮੈਂ ਤੁਹਾਡੇ ਕੋਈ ਸੱਟ ਫੇਟ ਵੀ ਨਹੀਂ ਵੱਜੀ, ਮੇਰਾ ਪੁੱਤ ਗੋਲੀਆਂ ਨਾਲ ਭੁੰਨਤਾ।
ਇਹ ਤਾਂ ਘੋੜੇ ਵਰਗੇ ਫਿਰਦੇ ਆ।
ਮੇਰੇ ਪੁੱਤ ਦਾ ਕੋਈ ਕਸੂਰ ਨਹੀਂ ਸੀ। ਹਾਏ, ਮੇਰੇ ਪੁੱਤ ਦਾ ਕੋਈ ਕਸੂਰ ਨਹੀਂ ਸੀ। ਹਾਏ, ਮੈਂ ਪੁੱਤ ਕਿੱਥੋਂ ਲਊਂਗੀ? ਪੁੱਤ ਮੇਰਾ ਘਰ ਗਿਆ, ਢਿੱਡ ਵੱਜ ਗਿਆ।
ਨਾ ਨਾ ਨਾ,
ਮੈਂ ਖਾਲੀ ਹੋ ਗਈ ਮੈਂ ਪੁੱਤ।
ਸਾਡਾ ਮੁੰਡਾ ਤਾਂ ਗੁੱਜਰ ਨੇ ਤੇ ਉਹਨੇ ਮਰਵਾਇਆ ਦੋਹਾਂ ਨੇ, ਬਸ ਸਾਰੀ ਗੱਲ
ਹਾਏ, ਮੈਨੂੰ ਇਹ ਨਹੀਂ, ਮੈਂ ਗੱਲ ਬਾਰੇ ਵੀ ਮੈਂ ਬਾਅਦ ਹੀ ਪਹਿਲੇ ਦੱਸਣ ਕਿੱਥੇ, ਕਿਹੜੀ ਗੱਲ 'ਚ ਲੈ ਕੇ ਗਏ, ਕਾਹਦੇ 'ਚ ਲੈ ਕੇ ਗਏ ਮੇਰੇ ਪੁੱਤ ਨੂੰ?
ਤਾਂ ਤੋਂ ਲੈ ਕੇ ਗਏ ਸੀ, ਕੀ ਰੌਲਾ ਸੀ ਸੱਦ ਕੇ
ਇਹਨਾਂ ਦੇ ਕੋਈ ਸੱਟ ਨਹੀਂ ਫੇਟ ਨਹੀਂ ਵੱਜੀ, ਮੇਰਾ ਪੁੱਤ ਗੋਲੀਆਂ ਨਾਲ ਭੰਨਤਾ ਉੱਤੇ।
ਹੈਲੋ, ਲਾਈਵ ਚੱਲੀ ਜਾਂਦਾ ਕਿ ਰਹਿਣ ਦੇ?
ਉਹਨੂੰ ਮੂਹਰੇ ਕਰਕੇ ਭੱਜ ਗਏ,
ਆਪ ਲੁਕ ਗਏ, ਆਪ ਲੁਕ ਗਏ,
ਲਾਈਵ ਦੇਖਿਓ ਮਾੜਾ ਜਿਹਾ, ਚੱਲੀ ਜਾਂਦਾ ਕਿ ਬੰਦ ਕਰਨਾ?
ਉਹਨੂੰ ਮੂਹਰੇ ਛੱਡ ਗਏ।
ਆਪ ਲੁਕ ਗਏ। ਹਾਏ, ਆਪ ਲੁਕ ਗਏ, ਆਪ ਪਰੇ ਕਿਉਂ ਗਏ? ਮੇਰੇ ਪੁੱਤ ਦੇ ਬਰਾਬਰ ਗੋਲੀਆਂ ਖਾਂਦੇ।
ਹੈਲੋ,
ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ,
ਠੀਕ ਹੈ ਜੀ, ਉਹ ਮਾਈਕ ਨਹੀਂ ਚੱਲੇ ਤਾਂ
ਇਹਦਾ ਮੁਕਾਬਲਾ ਸੀ, ਇਹ ਧੋਖੇ ਨਾਲ ਤੀਜਾ ਚ ਲੈ ਗਿਆ,
ਮੇਰੇ ਪੁੱਤ ਦਾ ਨਹੀਂ ਸੀ ਕੋਈ ਰੌਲਾ।
ਠੀਕ।
ਲੱਭੂ, ਦੱਸੋ ਕਿਹੜਿਆਂ ਨੇ ਮਾਰਿਆ ਮੇਰਾ ਪੁੱਤ? ਹੁਣ ਦੱਸ ਵੇ ਗੁੱਜਰਾ, ਕਿੱਥੇ ਗਿਆ ਤੂੰ?
ਮਰ ਗਿਆ ਹੁਣ ਗੁੱਜਰ।
ਹੁਣ ਤੂੰ ਦੱਸ, ਮੇਰਾ ਪੁੱਤ ਤੂੰ ਲੈ ਕੇ ਗਿਆ ਸੀ, ਰੌਲਾ ਤੇਰਾ ਸੀ। ਘਰੋਂ ਕਹਿੰਦਾ ਨਿੱਕਰ ਲਾ ਕੇ ਆ, ਲੋਅਰ ਪਾਇਆ, ਬੂਟ ਪਾਇਆ। ਵੇ ਪੁੱਤ, ਤੇਰੇ ਬੂਟ ਉੱਥੇ ਤੁਰੇ ਫਿਰਦੇ ਆ, ਤੇਰਾ ਬੂਟ ਤੁਰਿਆ ਫਿਰਦਾ ਉੱਥੇ ਤੇਰਾ ਪੁੱਤ। ਇਹਨਾਂ ਦਾ ਤਾਂ ਉੱਥੇ ਕੁਛ ਵੀ ਨਹੀਂ। ਹਾਏ, ਮੇਰੇ ਪੁੱਤ ਨੇ ਕਿਹੜਾ ਮੁੜ ਕੇ ਆਉਣਾ? ਮੈਂ ਪੁੱਤਾ ਕੀ ਕਰੂੰਗੀ? ਆ ਕਿੱਥੋਂ ਲਊਂਗੀ ਮੈਂ ਤੈਨੂੰ? ਹਾਏ ਪੁੱਤਾ, ਵੇ ਪੁੱਤਾ, ਭੈਣ ਭਾਈ ਦਾ ਵਿਛੋੜਾ ਪੈ ਗਿਆ।
ਪ੍ਰਲਾਪ ਦੱਸ ਦੇ ਕਿਹੜੇ ਸੀ ਜਿਹੜੇ ਮੇਰੇ ਪੁੱਤ ਨੂੰ ਮਾਰ ਗਏ ਵੇ? ਦੱਸ ਪ੍ਰਲਾਪ, ਤੂੰ ਦੱਸ ਨਾਲੇ ਲੱਭੂ, ਤੁਸੀਂ ਮੇਰੇ ਪੁੱਤ ਨੂੰ ਘਰੋਂ ਲੈ ਕੇ ਗਏ ਸੀ। ਤੁਸੀਂ ਦੱਸੋ ਮੇਰੇ ਪੁੱਤ ਦਾ ਹੁਣ। ਹਾਏ, ਦੱਸੋ ਤੁਹਾਡਾ ਕੀ ਰੌਲਾ ਸੀ? ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ। ਹਾਏ ਵੇ, ਮੇਰਾ ਪੁੱਤ ਮਰਵਾਦਾ ਤੁਸੀਂ। ਹਾਏ, ਤੇ ਬਰਾਬਰ ਗੋਲੀਆਂ ਖਾਂਦੇ ਤਾਂ ਭੱਜੇ ਕਿਉਂ?
ਗੱਲ ਸੁਣ ਲੈ ਭੈਣੇ, ਅਗਲੀ ਗੱਲ
ਹਾਏ ਪੁੱਤਾ, ਪੁੱਤਾ, ਤੂੰ ਮੁੜ ਕੇ ਨਹੀਂ ਆਉਣਾ।
ਉਹਦੀ ਗੱਲ ਸੁਣ ਲੈ, ਕੀ ਹੋਈ ਬੀਤੀ ਦੱਸਣਗੇ ਤੈਨੂੰ।
ਹਾਏ ਪੁੱਤਾ, ਹਾਏ ਮੇਰਾ ਹੀਰਾ ਸੀ, ਮੇਰਾ ਤਾਂ ਪੁੱਤ, ਮੇਰਾ ਤਾਂ ਹੀਰਾ ਸੀ। ਹਾਏ ਰੱਬਾ, ਹਾਏ ਹਾਏ ਹਾਏ, ਮੈਨੂੰ ਦੱਸ ਦੇਣ ਕਾਹਦੇ ਤੇ ਮੇਰਾ ਪੁੱਤ ਮਰਵਾਤਾ ਇਹਨਾਂ ਨੇ। ਹਾਏ, ਮੇਰੇ ਪੁੱਤ ਦੀ ਤਾਂ ਕੋਈ ਗੱਲ ਨਹੀਂ ਸੀ। ਹਾਏ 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 ਹਾਏ, ਨਹੀਂ ਇਹਨਾਂ ਦੀ ਲੜਾਈ ਸੀ।
ਜਾਣ ਕੇ ਸੱਦ ਕੇ ਗਏ ਉੱਥੇ, ਆਪ ਭੱਜ ਗਏ ਬਸ।
ਜੇ ਮੈਨੂੰ ਵੀ ਦੱਸ ਦੇਣ ਕੀ ਸੀ। ਮੇਰੇ ਪੁੱਤ ਨੂੰ ਘਰੋਂ ਲੈ ਕੇ ਗਿਆ ਨੂੰ ਕਹਿੰਦੇ ਨੀਕਰ ਲਾ, ਲੋਰ ਪਾ ਲਾ, ਬੂਟ ਪਾ ਲਾ। ਕਿੱਥੇ ਲੈ ਕੇ ਗਏ ਸੀ? Jagraon ਸੱਜ ਰਹੀ ਇਹਨੂੰ 9 ਵਜੇ ਨੂੰ। ਹਾਏ ਵੇ, ਵੇ ਪੁੱਤਾ, ਤੈਨੂੰ ਛੱਡ ਕੇ ਭੱਜਿਆ ਏ। ਵੇ ਪੁੱਤਾ, ਤੈਨੂੰ ਕੱਲੇ ਨੂੰ ਛੱਡ ਕੇ ਭੱਜਿਆ ਏ। ਹਾਏ ਹਾਏ ਪੁੱਤਾ, ਹਾਏ ਮੈਂ ਦੱਸ ਦੋ ਹੁਣ ਕਿਹਨੇ ਗੋਲੀ ਮਾਰੀ ਆ?
ਬਸ ਚੁੱਪ। ਆਪ ਵੀ ਰੋਈ ਜਾਂਦੀ ਆ ਕੱਲ ਦੀ।
ਹੁਣ ਦੱਸੋ, ਹੁਣ ਦੱਸੋ, ਤੁਸੀਂ ਕੋਲੇ ਸੀ? ਜੇ ਕੋਲੇ ਸੀ।
ਭੈਣ ਜੀ, ਗੱਲਾਂ ਕਰ ਲਓ ਥੋੜੀਆਂ।
ਹਾਏ ਵੀਰ ਜੀ, ਮੈਂ ਕਿਵੇਂ ਗੱਲਾਂ ਕਰਾਂ? ਮੇਰਾ ਸਾਰਾ ਕੁਛ ਉੱਜੜ ਗਿਆ। ਮੈਂ ਪੁੱਤ ਦੇ ਸਿਰ ਤੇ ਤੁਰੀ ਫਿਰਦੀ ਸੀ। ਮੇਰੀ ਜ਼ਿੰਦਗੀ ਨਰਕ ਦੀ। ਹਾਏ ਹਾਏ, ਤੇਜਪਾਲ ਕਦੋਂ ਆਏਗਾ? ਓ ਬਾਲੇ, ਅਰੇ ਤੈਨੂੰ ਕਦੋਂ ਮਿਲੇਗਾ?
ਤੂੰ ਤਾਂ ਦੱਸ ਦੀ ਪਰ।
ਅਰੇ ਤੈਨੂੰ ਕਦੋਂ ਮਿਲੇਗਾ?
ਗੱਲ ਕਰਨ ਆਏ ਆ ਉਹ ਭੈਣੇ, ਗੱਲ ਕਰ ਹੁਣ ਮੇਰੀ ਗੱਲ ਕੀ ਹੁਣ ਮੇਰੀ ਗੱਲ ਸੁਣ,
ਪਹਿਲਾਂ ਗੱਲ ਸੁਣ ਲਾ।
ਤੂੰ ਮਾੜੀ ਗੱਲ ਕਰ, ਕੋਈ ਨਾ।
ਮੇਰੀ ਗੱਲ ਸੁਣ, ਤੂੰ ਬਿਆਨ ਦੇ ਕੀ
ਉਹ ਇੰਨੀ ਦੂਰੋਂ ਚੱਲ ਗਿਆ ਇਹਨੂੰ ਮਾੜਾ ਮੋਟਾ। ਚਲੋ ਕੋਈ ਨਾ, ਕੋਈ ਨਾ, ਗੱਲ ਕਰ ਲੈ, ਕੋਈ ਨਾ, ਕੋਈ ਨਾ, ਕੋਈ ਨਾ।
ਮੇਰੇ ਪੁੱਤ ਨੇ ਨਹੀਂ ਆਉਣਾ ਮੁੜ ਕੇ।
ਨਹੀਂ ਹੈਲੋ,
ਹਾਏ, ਮੈਂ ਕਿੱਥੋਂ ਪੁੱਤ ਲੱਭੂਗੀ?
ਗੱਲ ਤਾਂ ਕਰੋ।
ਲੱਭੂ ਮੈਂ ਬਰਨਾਮ ਘਰੋਂ ਲੈ ਕੇ ਗਏ ਸੀ, ਹੁਣ ਮੇਰਾ ਪੁੱਤ ਲਿਆ ਦੋ।
ਗੱਲ ਸੁਣ ਪੁੱਤ, ਗੱਲ
ਮੈਂ ਦੱਸੋ ਤੁਹਾਡਾ ਕੀ ਰੌਲਾ ਸੀ? ਮੇਰਾ ਪੁੱਤ ਬਰਬਾਦ ਆ।
ਗੱਲ ਵੀ ਸੁਣੋ ਉਹਨਾਂ ਦੀ। ਕੋਈ ਨਾ ਸੁਣ, ਗੱਲ ਕਰ, ਕੋਈ ਨਾ, ਕੋਈ ਨਾ, ਰੋਣ ਨੂੰ ਛੱਡ ਕੇ
ਕੋਈ ਨਾ, ਕੋਈ ਗੱਲ ਕਰੋ ਹੁਣ।
ਬਸ ਰਾਤ ਕੱਲ ਦੀ ਰੋਈ ਜਾਂਦੀ
ਰੋਣਾ ਤਾਂ ਹੈਗਾ ਹੀ। ਰੋਏ ਕੱਲ ਦੀਆਂ ਰੋਈ ਜਾਂਦੀਆਂ ਨੀ, ਰਾਤ ਦੀਆਂ ਰੋਈ ਜਾਂਦੀਆਂ ਭੈਣੋ, ਬੀਬੀਆਂ ਰੋਈ ਜਾਂਦੀਆਂ।
ਵੀ ਅੱਜ ਆ ਜੂ, ਵੀ ਆ ਜੂ। ਉਹ ਬੰਦੇ ਆ,
ਬਲੈਕਾ ਰਾਮ ਸਾਡੇ
ਕੀ ਦੱਸੂਗੀ ਭਰਾ ਨੂੰ ਮਿਲਣ ਨੂੰ।
ਹਾਂ, ਬਹੁਤ ਪਾਤੇ ਸਾਨੂੰ ਦੱਸ ਦੀ ਆਵਾਜ਼ ਦੀ
ਹਾਏ ਰੀਤੂ, ਰੀਤੂ ਪੁੱਤ ਵੀਰਾ ਨਹੀਂ ਮਿਲਣਾ,
ਗੱਲ ਤਾਂ ਸੁਣ।
ਵੀਰਾ ਨਹੀਂ ਮਿਲਣਾ।
ਗੱਲ ਕਰੋ, ਉਹਨਾਂ ਨੂੰ ਦੁੱਖ ਬਹੁਤ ਵੱਡਾ ਜੀ, ਕੋਈ ਨਹੀਂ ਹਨਾ, ਕੁਛ ਨਹੀਂ, ਸਾਨੂੰ ਤਾਂ ਕੁਛ ਚਾਹੀਦਾ ਸੀ, ਹੌਸਲਾ ਵੀ ਨਹੀਂ ਦੇ ਸਕਦੇ।
ਹਾਏ ਵੀਰਾ ਨਹੀਂ ਮਿਲਣਾ, ਵੀਰਾ ਨਹੀਂ ਮਿਲਣਾ।
ਗੱਲ ਕਹਿ ਵੀ ਨਹੀਂ ਸਕਦੇ, ਹੌਸਲੇ ਵਾਲੀ ਹਨਾ, ਵੀ ਕਿੱਦਾਂ ਹੌਸਲਾ ਕਰਨਾ ਬੜਾ ਮੁਸ਼ਕਲ ਹੈ।
ਹਾਏ ਮੇਰਾ ਤਾਂ ਘਰ ਖਾਲੀ ਹੋ ਗਿਆ। ਹਾਏ ਮੈਂ ਉਹਦੇ ਸਾਥ ਤੁਰੀ ਫਿਰਦੀ ਸੀ। ਹਾਏ ਹਾਏ ਮੈਂ ਪਤ ਕਿੱਥੇ ਜਾ ਕੇ ਢੇਰੀ ਢਾਹ ਗਿਆ।
ਉਹਦਾ ਕਿਹੜਾ ਜੀ ਕਰਦਾ ਸੀ, ਮਾੜੀ ਕਿਸਮਤ ਉਹਦੀ ਜਿਹੜਾ ਜੱਗ ਤੋਂ ਚਲਿਆ ਗਿਆ ਉਹਦੀ।
ਹਾਏ ਉੱਥੇ ਹੀ ਜੰਮਿਆ ਹਰੀ ਸਿਉਂ ਦੇ ਉੱਥੇ ਹੀ ਮਿੱਟੀ ਮਿਲ ਗਈ ਤੈਨੂੰ ਜਾਂਦੀ ਵਾਰ ਦੀ। ਹਾਏ
ਸੁਣ ਪੁੱਤ, ਗੱਲ ਸੁਣ, ਗੱਲ ਤਾਂ ਸੁਣ, ਚੁੱਪ ਕਰ ਜੁਗਣਾ, ਗੱਲ ਸੁਣ।
ਸੁਖਵਿੰਦਰ, ਸਿਆਣੀ ਬਣ ਦੇ ਨਾਲ ਕਿੰਨੇ ਜਾਣੇ ਤੈਨੂੰ ਕਹਿੰਦੇ ਭੈਣੇ, ਸਿਆਣੀ ਬਣ ਸੁਖਵਿੰਦਰ, ਸਿਆਣੀ ਬਣ, ਗੱਲ ਕਰ, ਗੱਲ ਕਰ ਤੂੰ ਫੇਰ ਰੋਜ਼ ਹੀ ਗੱਲ ਕਰ ਲੈ, ਗੱਲ ਕਰ ਦੇ, ਗੱਲ ਕਰ।
ਹਾਏ ਮੈਂ ਕੀ ਕਰਾਂ? ਹਾਏ ਪੁੱਤ, ਹਾਏ ਪੁੱਤ, ਮੈਂ ਤੈਨੂੰ ਵਿਆਹੁੰਦੀ, ਪੋਤੇ ਪੋਤੀਆਂ ਦੇ ਮੂੰਹ ਦੇਖਦੀ ਵੇ ਪੁੱਤ।
ਬਸ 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 ਬਸ
ਹਾਏ ਰੱਬਾ, ਮੇਰਾ ਘਰ ਪੜਦਾ।
ਬਸ, ਚੁੱਪ ਚੁੱਪ ਚੁੱਪ, ਗੱਲ ਸੁਣ ਲਾ,
ਗੱਲ ਕਰ,
ਗੱਲ ਦੱਸੋ ਕੋਈ।
ਗੱਲ ਸੁਣ ਲਾ ਨੀ ਭੈਣੇ, ਸਾਰੀ ਉਮਰ ਦਾ ਰੋਣ ਪੈ ਗਿਆ।
ਕੀ ਹੋਈ ਹੈ, ਕਿਵੇਂ ਲੈ ਕੇ ਗਏ ਘਰੋਂ, ਕਿਵੇਂ ਗਿਆ ਉਹ, ਤੈਨੂੰ
ਕੁਛ ਪਤਾ ਲੱਗ ਗਿਆ।
ਗੱਲ ਕਰ
ਪਤਾ ਕਿਵੇਂ ਲੈ ਕੇ ਗਏ, ਕਿਵੇਂ ਗਿਆ ਘਰੋਂ, ਕਿਹਦੇ ਨਾਲ ਗਿਆ ਵਾ,
ਇੱਥੋਂ ਗੱਡੀ 'ਚ, ਇੱਥੋਂ ਪਹਿਲਾਂ ਇਹਨਾਂ ਨੇ ਫੋਨ ਲਾਇਆ, ਫੋਨ ਲਾਇਆ ਤੇ ਪਹਿਲਾਂ ਗੱਡੀ 'ਚ ਬਹਾ ਲਿਆ ਇਹਨਾਂ ਨੇ।
ਇਹਨਾਂ ਗੱਲਾਂ ਕਰ।
ਇਹ ਹੈਗਾ ਲੱਭੂ ਤੇ ਦੂਜਾ ਨਾਲ ਗੁੱਜਰ ਪ੍ਰਲਾਬ ਅੱਬੂਪੁਰੇ ਵਾਲਾ। ਫਿਰ ਇਹਨੂੰ ਕਹਿੰਦੇ ਇਹ ਨਿੱਕਰ ਜੀ ਉਵੇਂ ਹੀ ਬਹਿ ਗਿਆ ਗੱਡੀ 'ਚ। ਇਹਨੂੰ ਕਹਿੰਦੇ ਭੈੜਾ ਲੱਗਦਾ, ਲੋਅਰ ਤੇ ਬੂਟ ਪਾ ਕੇ ਆ।
ਆਈ ਤਾਂ ਜਾਂਦਾ ਜੀ 12 ਵਜੇ ਹੋਣਗੇ, ਕੋਈ ਗੱਲ ਨਹੀਂ, ਕਹਿੰਦਾ ਚੱਲ ਚੱਲ ਜਿਹੜੇ ਲੋਕ ਉਹ ਤਾਂ ਜੀ।
ਮੈਂ ਇਹਨੂੰ ਕਹੀ ਜਾਂਦੀ ਆ ਤੂੰ ਕੁੜਿਆ ਆ। ਕਹਿੰਦਾ ਸਾਲੇ ਕਹਿੰਦੇ ਆ ਲੋਅਰ ਪਾਇਆ ਬੂਟ ਪਾਇਆ ਭੈੜਾ ਲੱਗਦਾ। ਵੇ ਪੁੱਤ, ਮੁੜ ਕੇ ਤੈਨੂੰ ਇਹਨਾਂ ਨੇ ਛੱਡਿਆ ਹੀ ਨਹੀਂ, ਕਿੱਥੇ ਲੈ ਗਏ? ਮੈਂ ਫੋਨ ਲਾਈ ਗਈ, ਮੈਂ ਫੋਨ ਲਾਈ ਗਈ, ਨਾ ਪ੍ਰਲਾਪ ਨੇ ਮੇਰਾ ਫੋਨ ਚੱਕਿਆ ਨਾ ਲੱਭੂ ਨੇ।
ਹਾਂ, ਨਾ ਲੱਭੂ ਨੇ।
ਵੇ ਲੱਭੂ, ਮੇਰਾ ਪੁੱਤ ਕਿੱਥੇ ਆ? ਮੇਰਾ ਪੁੱਤ ਕਿੱਥੇ ਆ?
ਹਾਏ ਹਾਏ।
ਇਹ ਤੁਹਾਡੀ ਕੋਈ ਗੱਲ ਸੀ, ਮੇਰੇ ਪੁੱਤ ਦਾ ਕੀ ਕਸੂਰ ਸੀ?
ਉਹਦੀ ਗੱਲ ਸੀ ਦੋਵਾਂ ਦੀ। ਇਹਨੂੰ ਲੱਗੇ ਮੱਲੋ ਮੱਲੀ ਧੱਕ ਕੇ।
ਹੁਣ ਦੱਸ ਦੋ ਕਿੰਨਾ ਨੇ ਗੋਲੀ ਮਾਰੀ ਆ?
ਇਹਨੂੰ ਮਰਵਾਉਣਾ ਸੀ ਜਾਂ ਵੱਡੇ ਨੇ।
ਤੁਸੀਂ ਕੋਲੇ ਸੀ ਤਾਂ, ਤੁਸੀਂ ਕੋਲੋਂ ਹੀ ਨਹੀਂ, ਉੱਥੇ ਭੱਜ ਗਏ ਸੀ, ਮੈਨੂੰ ਪਤਾ ਤੁਹਾਡਾ। ਹਾਏ, ਉਹਨੂੰ ਧੱਕ ਕੇ ਮੇਰੇ ਪੁੱਤ ਨੂੰ ਉਹ ਕੁੱਟਣ ਲੱਗ ਗਏ,
ਉਹਨੂੰ ਧੱਕ ਗਏ ਉੱਥੇ ਮੂਹਰੇ। ਰੋਣ ਤੋਂ ਬਿਨਾਂ ਗੱਲ ਕਰ, ਰੋਣ ਤੋਂ ਬਿਨਾਂ ਗੱਲ ਕਰ, ਰੋਣ ਤੋਂ ਬਿਨਾਂ ਗੱਲ ਕਰ, ਸੋਫੀ ਗੱਲ ਕਰ, ਸੋਫੀ ਗੱਲ ਕਰ।
ਮਾਂ ਬਾਈ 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 ਨਾਲ ਗੱਲ ਕਰ, ਬਾਈ ਗੱਲ ਕਰ, ਗੱਲ ਕਰ ਮਾਂ, ਗੱਲ ਸੁਣ, ਗੱਲ ਸੁਣ, ਚੁੱਪ ਕਰਕੇ, ਚੁੱਪ ਕਰਕੇ ਗੱਲ।
ਓਏ ਦੱਸੋ,
ਚੱਲ ਕੇ ਆਏ ਆ, ਗੱਲ
ਮਾਮਾ
ਓਏ ਪ੍ਰਲਾਪ ਦੱਸੋ ਕੌਣ
ਉਹ ਦੇਖ ਦੂਰ ਚੱਲ ਕੇ ਆਏ।
ਭੈਣੇ ਬੁਲਾ ਲਓ।
ਸੀ ਉਹ?
ਚੁੱਪ ਕਰ ਭੈਣ,
ਸੋਫੀ ਗੱਲ ਕਰ ਭੈਣੇ,
ਕੌਣ
ਭੈਣ,
ਰੋਣ
ਸੀ?
ਮਾਂ, ਮਾਂ ਚੁੱਪ, ਭੈਣੇ ਬੁਲਾ ਲਓ।
ਪ੍ਰਲਾਪ ਦੱਸੋ ਕੌਣ ਸੀ ਉਹ ਜਿਨ੍ਹਾਂ ਨੇ ਮੇਰੇ
ਰੋ ਨਾ, ਸੋਫੀ
ਭਾਈ,
ਪੁੱਤ ਨੂੰ
ਨਾ, ਰੋਣ ਤੋਂ ਗੱਲ ਕਰ।
ਇਹ ਐਸਐਚਓ ਹੈ?
ਕੁੱਟਿਆ, ਗੋਲੀਆਂ ਮਾਰੀਆਂ?
ਐਸਐਚਓ ਸਾਹਿਬ, ਦੱਸੋ ਮਾੜਾ ਮੋਟਾ ਕੁਛ ਉਹਨਾਂ ਨੂੰ।
ਦੱਸੋ, ਦੱਸੋ।
ਰੋਣ, ਚੁੱਪ ਕਰ।
ਆ ਬਾਪ ਨੂੰ ਜਾ ਕੇ ਦੱਸੋ ਕੀ ਕੀਤਾ ਕੀ
ਮੇਰੀ ਗੱਲ
ਹੋ ਜਾ ਮੜਾ ਅੱਗੇ।
ਸਰ, ਮੈਂ
ਭੈਣ ਬਣੇ, ਇੱਕ ਮਿੰਟ ਲਈ
ਸਰ, ਮੈਂ ਐਸਐਚਓ ਸਿੱਧਵਾਂ ਦੇਖਣ ਸਰ।
ਹਾਂਜੀ।
ਸਰ, ਬੰਦੇ ਆਇਡੈਂਟੀਫਾਈ ਹੋ ਗਏ ਸਰ।
ਗੱਲ
ਗੱਲ ਸੁਣ, ਹੌਲੀ ਹੌਲੀ
ਸਰ, ਬੰਦੇ
ਐਚਐਸਓ ਸਾਹਿਬ ਨੂੰ ਬੁਲਾਇਆ, ਦੱਸ ਦੇਣ, ਚੁੱਪ।
ਵੀਰ ਜੀ, ਤੇਰਾ ਰੱਬ ਲੱਗਣਾ ਮੇਰੇ ਤੇ ਬੈਠਾ ਕਰਦਾ।
ਆਇਡੈਂਟੀਫਾਈ ਹੋਏ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਐਸਪੀ ਸਾਹਿਬ ਵੀ ਆ ਰਹੇ ਨੇ ਸਰ, ਜਨਾਬ ਨੂੰ ਆਪ ਬਰੀਫ ਕਰਨਾ ਸੀਗਾ ਜੀ ਉਹਨਾਂ ਨੂੰ, ਤੇ ਦੱਸੋ ਕਿ ਟੀਮਾਂ ਲੱਗੀਆਂ ਨੇ।
ਮੇਰਾ ਮੈਂ ਸਾਰੀ ਜ਼ਿੰਦਗੀ ਖਰਾਬ ਕਰੀ ਸੀ, ਰੱਬ ਨੇ ਮੇਰਾ ਛਾਇਆ ਲੈ ਲਿਆ।
ਮੇਬੀ ਸਰ ਸ਼ਾਮ ਤੱਕ ਇਹਨਾਂ ਚੋਂ ਇੱਕ ਦੋ ਬੰਦੇ ਐਪਰੀਹੈਂਡ ਹੋ ਜਾਣਗੇ ਸਰ।
ਗੱਲ ਸੁਣ ਲਾ।
ਹੈ।
ਇੱਕ ਦੋ ਬੰਦੇ ਗ੍ਰਿਫਤਾਰ ਹੋ ਜਾਣਗੇ। ਇਹਨਾਂ ਦੇ ਜਿਹੜੇ ਰਿਲੇਟਿਵ ਨੇ, ਇੱਕ ਇੱਕ ਜਗ੍ਹਾ ਤਾਂ ਮੈਂ ਜਾ ਕੇ ਆਇਆ ਤੇ ਉਹਨਾਂ ਨੂੰ ਐਪਰੀਹੈਂਡ ਕੀਤਾ ਵਾ, ਬਿਠਾਇਆ ਵਾ, ਪੁੱਛਗਿੱਛ ਚੱਲ ਰਹੀ ਹੈ ਸਰ।
ਗੱਲ ਸੁਣ ਲੈ, ਗੱਲ ਸੁਣ।
ਜਲਦ ਹੀ ਉਹ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ ਨੂੰ।
ਪਰ ਹੋਇਆ ਜਮਾ ਐਸਐਸਪੀ ਦੇ ਬਾਹਰ ਚ ਕਹਿੰਦੇ ਉੱਥੇ ਨੇੜੇ।
ਸਰ, ਜਿਹੜੀ ਆਪਣੀ ਹਰੀ ਸਿੰਘ ਰੋਡ ਹੈ ਸਰ, ਉਹ ਸਹੀ ਬੋਲ।
ਹਾਂ,
ਸਰ, ਜੋ ਵੀ ਹੋਇਆ ਸਰ, ਬਹੁਤ ਮਾੜਾ ਹੋਇਆ ਜੀ।
that's so ਟਰੂ, ਬਟ ਕਹਿੰਦੇ ਬਿਲਕੁਲ ਐਸਐਸਪੀ ਸਾਹਿਬ ਦਾ ਬੂਹਾ ਹੀ ਹੈ ਨੇੜੇ ਹੀ, ਜਿੱਥੇ ਇਹ ਮਰਡਰ ਹੋ ਗਿਆ। ਅੱਧਾ ਘੰਟਾ, ਮਤਲਬ ਕਿ ਕੋਈ ਪੁੱਛਣ ਪਾਛਣ ਨਹੀਂ ਆਇਆ ਯਾਰ, ਹਾਫ ਐਨ ਕਿ ਅੱਧਾ ਘੰਟਾ ਜੇ ਉੱਥੇ ਚੱਲ।
ਨਹੀਂ ਸਰ, ਐਸਐਸਪੀ ਰੋਡ ਦੂਜਾ ਹੈਗਾ ਤੇ ਉਹ ਰੋਡ ਦੂਜਾ, ਹਰੀ ਸਿੰਘ ਰੋਡ ਦੂਜਾ ਹੈ ਸਰ।
ਸਾਹਮਣੇ ਹੀ ਹੈ।
ਬਾਕੀ ਸਰ,
ਕੀ ਇਹ ਬੰਦੇ ਇੰਨਾ ਕਿ
ਟੀਮਸ ਬਣ ਗਈਆਂ ਸੀਗੀਆਂ। ਐਸਪੀ ਸਾਹਿਬ ਵੀ ਜਨਾਬ ਨੂੰ ਬਰੀਫ ਕਰ ਦੇਣਗੇ ਜੀ, ਆਈ ਰਹੇ ਨੇ ਜੀ। ਉਹ ਉਧਰ ਬਿਜ਼ੀ ਸੀਗੇ ਸਰ, ਤੇ ਸ਼ਾਮ ਤੱਕ ਇਹਨਾਂ ਚੋਂ ਇੱਕ ਅੱਧਾ ਬੰਦਾ ਰਾਉਂਡ ਅਪ ਹੋ ਜਾਊਗਾ ਜੀ।
ਹੀਰਾ ਸਿੰਘ, ਹੁਣ ਗੱਲ ਇਹ ਹੈ, ਪੂਰਾ ਪੁੱਤ ਤਾਂ ਹੁਣ ਆਉਣਾ ਨਹੀਂ।
ਬਿਲਕੁਲ
ਮੈਂ ਨਹੀਂ ਓਨਾ ਚਿਰ ਸੰਸਕਾਰ ਕਰਨਾ ਜਿੰਨਾ ਚਿਰ ਮੈਨੂੰ ਕੋਈ ਇਨਸਾਫ ਨਹੀਂ ਮਿਲਦਾ।
ਜੀ ਵੀ ਆ ਵਿਚਾਰਾ ਕੀ ਕਰਨਗੇ, ਉਹ ਤਾਂ ਮੁੜਨਾ ਨਹੀਂ ਕਿਸੇ ਨੂੰ।
ਮੇਰੇ ਪੁੱਤ ਤੇ ਮਾਰੀਆਂ ਗੋਲੀਆਂ, ਮੇਰੇ ਪੁੱਤ ਦੇ ਗੋਲੀਆਂ ਮਾਰੀਆਂ, ਮੇਰੇ ਬਰਾਬਰ ਉਹਨਾਂ ਦੇ ਪੁੱਤ ਦੇ ਉਹਨਾਂ ਦੇ ਉੱਪਰ ਗੋਲੀਆਂ।
ਸਰ, ਬਹੁਤ ਬਹੁਤ ਸ਼ਰੀਫ ਮੁੰਡਾ ਸੀ। ਕਦੇ ਕੋਈ ਵੀ ਚੌਂਕੀ 'ਚ ਕੋਈ ਵੀ ਦਰਖਾਸਤ ਨਹੀਂ। ਇਹਨਾਂ ਦਾ ਇੱਕ ਕੰਧ ਦਾ ਮੈਟਰ ਸੀਗਾ। ਸਾਡਾ ਇੰਚਾਰਜ ਸਾਹਿਬ, ਜਿਹੜੇ ਚੌਂਕੀ ਇੰਚਾਰਜ ਸਾਹਿਬਾਨ ਨੇ, ਉਹ ਕਹਿੰਦਾ ਬਾਈ ਜੀ ਅਸੀਂ ਲੜਦਾ ਨਹੀਂ ਗਾ, ਕਾਈਂਡਲੀ ਸਾਡਾ ਸੋਲਵ ਕਰਵਾ ਦਿਓ। ਬੜਾ ਅੱਛਾ ਮੁੰਡਾ ਸੀਗਾ, ਕਹਿੰਦਾ ਜੀ ਮੈਂ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ ਗਾ ਜੀ।
ਕਬੱਡੀ ਓਪਨ ਦਾ ਵਧੀਆ ਪਲੇਅਰ ਸੀ।
ਉਹ ਫਿਰ ਉਹ ਸੋਲਵ ਕਰਵਾਇਆ ਸੀਗਾ ਸਰ। ਹੋਰ ਤਾਂ ਕਿਸੇ ਨੇ ਤਾਂ ਕੋਈ ਇਹੋ ਜਿਹਾ ਇਸ਼ੂ ਹੀ ਨਹੀਂ ਸੀਗਾ ਸਰ।
ਮੇਰੇ ਪੁੱਤ ਦੀ ਤਾਂ ਕੋਈ ਗਲਤੀ ਨਹੀਂ।
ਵੈਸੇ ਤਾਂ ਇਹ ਹੀਰਾ ਜੀ, ਇਹ ਦਿਨ ਦਿਹਾੜੇ ਜਿਹੜੇ ਮਰਡਰ ਹੈ ਨਾ ਜੀ, ਇਹ ਤਾਂ ਐਵਰੀ ਡੇ ਸਟੋਰੀ ਹੈ। ਤੁਸੀਂ ਗੁੱਸੇ, ਕੱਲ ਮੈਂ ਜਲੰਧਰ ਗਿਆ ਸੀਗਾ ਜੀ, ਉੱਥੇ 10:30 ਵਜੇ ਦੁਕਾਨ ਲੁੱਟ ਲਈ ਜੀ ਪਿਸਤੌਲ ਦੇ ਗੋਲੀਆਂ ਦੇ ਨਾਲ।
ਰਾਈਟ ਸਰ ਜੀ।
ਪਰਸੋਂ ਚੌਥੇ ਮਾਨਸਾ ਗਿਆ ਸੀ, ਉੱਥੇ ਬੈਠੇ ਦੇ ਲਾਲੇ ਦੇ ਕੋਈ ਦੁਕਾਨਦਾਰ ਦੇ ਗੋਲੀਆਂ ਚਲਾ ਗਿਆ ਜੀ। ਹੁਣੇ ਹੁਣੇ ਖਬਰ ਆਈ ਹੈ, ਕਹਿੰਦੇ ਮੋਹਾਲੀ ਮਾਰਤਾ ਜੀ ਕਿ ਉੱਥੇ ਚਲਾ ਗਿਆ। ਸੋ ਹਾਲਾਤ ਇੰਨੇ ਮਾੜੇ ਐ ਪੁਲਿਸ ਦਾ ਜਾਂ ਸਰਕਾਰ ਦਾ ਕੋਈ ਡਰ ਨਹੀਂ।
ਨਹੀਂ ਹੈ, ਨਹੀਂ ਗਾ ਜੀ।
ਨਹੀਂ ਤਾਂ ਪਿਸਤੌਲ ਬੰਦਾ ਕੁੱਤਾ ਮਾਰਨ ਲੱਗਿਆ ਬੜਾ ਪਰਹੇਜ਼ ਕਰਦਾ ਜੀ। ਹਰ ਰੋਜ਼ ਦੀ ਨਵੀਂ ਸਟੋਰੀ ਹੈ ਜੀ। ਅੱਜ ਮੈਨੂੰ ਤੀਜਾ ਦਿਨ ਲਗਾਤਾਰ ਹੋ ਗਿਆ ਇਸੇ ਕੰਮ ਤੋਂ।
ਹੈਗੀ ਹੈ।
ਅੱਜ ਆਜੇ ਮੈਂ ਇੱਥੇ ਆਇਆ, ਹੁਣੇ ਸੁਨੇਹਾ ਲੱਗ ਗਿਆ ਕਿ ਮੁਹਾਲੀ ਹੋ ਗਿਆ ਕੰਮ।
ਹਾਏ ਹਾਏ।
ਚੈੱਕ ਨਹੀਂ ਕਰਦੇ ਇਹਨਾਂ ਦੇ, ਤੁਸੀਂ ਲਾਇਸੈਂਸਸ
ਇੰਨੇ ਮਾੜੇ ਹਾਲਾਤ ਹੈ।
ਕ੍ਰਾਈਮ ਬਾਹਲੀ ਜ਼ਿਆਦਾ ਜੀ।
ਦਿੰਦੇ ਹੋ, ਵੈਪਨਸ ਦੇ ਰਸਤ ਕੀ
ਤੁਸੀਂ ਲਾਇਸੈਂਸ ਕੀ, ਤੂੰ ਤਾਂ ਸਾਡੇ ਵਰਗਿਆਂ ਨੂੰ ਨਹੀਂ ਛੱਡਣ ਨੂੰ ਤਿਆਰ ਹੋ, ਇੰਨਾ ਟੈਰਰ ਫੈਲਿਆ।
ਮਤਲਬ ਐਸਐਸਪੀ ਰੋਡ ਤੋਂ ਲੰਘ ਰਿਹਾ ਕੋਈ, ਉਹਦੇ ਤਾਂ ਤੁਸੀਂ ਲਾਇਸੈਂਸ ਜਾਂ ਵੈਪਨਸ ਤੋਂ ਕੁਛ ਤਾਂ ਹੋਣੀ ਚਾਹੀਦੀ ਚੈਕਿੰਗ ਕਿ ਕੋਈ ਜਾ ਰਿਹਾ। ਇਦਾਂ ਥੋੜੀ ਹੈ ਕਿ ਕੋਈ ਲਾਅ ਆਰਡਰ ਤਾਂ ਹੈ ਹੀ ਨਹੀਂ ਇੱਥੇ।
ਮੈਡਮ, ਪ੍ਰੋਪਰ ਮੈਂ ਇੱਥੇ ਐਸਐਚਓ ਸਿੱਧਵਾਂ ਬੇਟਾ, ਉਹ ਸਿਟੀ Jagraon ਦਾ ਏਰੀਆ, ਪਰ ਅਸੀਂ ਟਾਈਮ ਟਾਈਮ ਤੇ ਵਰਕ ਕਰਦੇ ਰਹੇ ਨੇ। ਪਿਛਲੇ ਮਹੀਨੇ ਹੀ ਅਸੀਂ ਮੈਂ ਆਪ ਦੋ ਬੰਦੇ ਫੜੇ ਨੇ ਵਿਦ ਵੈਪਨ। ਤੇ ਆਹ ਕੀ ਸੀਗਾ ਜਿਹੜਾ ਕਤਲ ਸਰ ਉੱਥੇ ਹੋਇਆ ਸੀ, ਲੁਧਿਆਣੇ ਹੋਇਆ ਸੀ, ਉਹਦਾ ਇਹ ਆਪਣੇ ਏਜੀਟੀਐਫ ਦੀ ਟੀਮ ਸੀਗੀ, ਉਹਨਾਂ ਦੇ ਨਾਲ ਇੱਥੇ ਬੰਦਾ ਰਾਉਂਡ ਅਪ ਕੀਤਾ ਸਰ।
ਨਹੀਂ ਜੀਰਾ ਜੀ, ਕਰ ਰਹੇ ਹੋਵੋਗੇ ਤੁਸੀਂ, ਪਰ ਤੁਸੀਂ ਇਹ
ਜੀ ਜੀ।
ਉਹ ਭਰਾਵਾ ਯਾਰ,
ਮੰਨਣਾ ਪਊਗਾ ਕਿ ਪੁਲਿਸ ਦਾ ਹੁਣ ਟੈਰਰ ਖਤਮ ਹੋ ਗਿਆ।
ਪਰ ਸਰ,
ਮਰਜ਼ੀ ਆਪਣੇ ਸਾਰੀ ਗੇਮ ਖਰਾਬ।
ਪੁਲਿਸ ਤੋਂ ਡਰਦੇ ਹੁੰਦੇ ਸੀ ਲੋਕ, ਹੁਣ ਪੁਲਿਸ ਦਾ ਚਵੰਨੀ ਟੈਰਰ ਐ ਥੋੜੀ
ਪਰ ਇੱਕ
ਇੰਟੈਲੀਜੈਂਸ ਵੀ ਹੁੰਦੀ ਹੈ ਕੁਛ ਥੋੜੀ ਬਹੁਤੀ ਇੰਟੈਲੀਜੈਂਸ ਤੁਹਾਡੇ ਕੋਲੇ ਵੀ ਪਿੱਛੋਂ ਕੁਛ ਹੋ ਰਿਹਾ ਆ ਰਿਹਾ, ਕੁਛ ਵੀ ਨਹੀਂ
ਹੁੰਦਾ ਹੈ। It's not about intelligence ਜੀ, ਇੰਨੀ ਪੁਲਿਸ ਦਾ ਬਹੁਤ ਦਰਦਬਾ ਦਬਦਬਾ ਹੁੰਦਾ ਹੈ ਵੀ ਬੰਦਾ ਮਾਰਤਾ, ਮੇਰੇ ਨਾਲ ਬਣੂਗਾ ਕੀ।
ਡਰ ਹੁੰਦਾ ਸੀ, ਹੁਣ ਹੈ ਹੀ ਨਹੀਂ ਹੈ।
ਹੁਣ ਦੇਖੋ, ਮਾਂ ਦਾ ਪੁੱਤ ਚਲੇ ਗਿਆ, ਇਹਨਾਂ ਨੂੰ ਤਾਂ
ਬਹੁਤ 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 ਮਾੜੀ ਗੱਲ ਹੈ ਜੀ, ਬਹੁਤ ਵੱਡੇ
ਹੋਰ ਸੇਫੀ ਕੰਮ ਹੁੰਦੀ ਹੈ।
ਅੱਛਾ, ਐਕਚੁਅਲੀ ਕੀ ਹੋ ਗਿਆ, ਰੇਸ ਲੱਗੀ ਹੁਣ ਬੰਦਾ ਮਾਰ ਕੇ, ਜਿਹੜਾ ਬੰਦਾ ਹੁੰਦਾ ਉਹ ਮਾਰ ਕੇ ਗੈਂਗਸਟਰ ਬਣ ਜਾਂਦਾ ਹੈ।
ਦੁੱਖ ਦੀ ਗੱਲ ਆ। ਇਕੱਲਾ ਹੀ
ਉਹੀ ਹੈ
ਈਜ਼ੀ ਮਨੀ, ਉਹ ਕਹਿੰਦਾ ਮੈਂ ਫਲਾਨਾ ਮਾਰਿਆ ਸੀ, ਵੇਖੋ ਹੁਣ ਮੈਨੂੰ ਇਹ ਦੇ ਦਿਓ, ਫਿਰ ਮੈਂ ਦੂਜਾ ਮਾਰੂੰਗਾ।
ਜਿਹਨੇ ਮਰਵਾਇਆ, ਹਾਂਜੀ, ਪਿੱਛੇ ਜਿਹਨੇ ਮਰਵਾਇਆ ਉਹ ਤਾਂ ਅੱਗੇ ਆਉਂਦਾ ਹੀ ਨਹੀਂ ਹੈ,
ਜੇ ਇਹ ਹੁਣ this is a race, ਇਹ ਚੱਲ ਰਿਹਾ ਕੰਮ।
ਇੱਕ ਵੜਿੰਗ ਸਾਹਿਬ, ਇਲੀਗਲ ਵੈਪਨਸ ਵੀ ਬਹੁਤ ਵੱਧ ਗਏ ਆ।
ਕਿਉਂਕਿ ਮਰਵਾ ਕਿਸੇ ਤੋਂ ਈਜ਼ੀਲੀ ਦਿੰਦੇ ਨੇ।
ਹਾਂ, ਉਹ ਯਾਰ ਇਲੀਗਲ ਲੀਗਲ I don't know,
ਮਾਰਦਾ ਕੋਈ ਹੋਰ ਆ ਜੀ, ਜ਼ਿੰਮੇਵਾਰੀ ਹੋਰ ਚੱਕਦਾ ਜੀ ਕੋਈ।
ਹਾਂਜੀ।
ਸਾਰੀਆਂ ਸਟੇਟਾਂ ਹੋਰ ਵੀ ਚੱਲ ਰਹੀਆਂ ਨਾ। ਤੁਹਾਡੇ ਨਾਲ ਹਿਮਾਚਲ ਹੈ, ਤੁਹਾਡੇ ਨਾਲ ਰਾਜਸਥਾਨ ਹੈ, ਰਾਜਸਥਾਨ ਤੁਹਾਡੇ ਨਾਲ ਵੱਡੀ ਸਟੇਟ ਹੈ, ਤੁਹਾਡੇ ਨਾਲ Haryana ਹੈ।
ਬਿਲਕੁਲ ਜੀ। Haryana.
ਸਾਡੇ Punjab 'ਚ ਹੀ ਇਹ ਕੰਮ ਹੋ ਰਿਹਾ ਹੈ।
Law and order,
ਕਿਤੇ ਕੋਈ hand grenade ਸਿੱਟ ਗਿਆ, ਕਿਤੇ ਕੋਈ ਮੁੰਡਾ ਮਾਰ ਗਿਆ।
ਲਾਅ ਐਂਡ ਆਰਡਰ ਬਿਲਕੁਲ ਨਹੀਂ ਹੈ।
ਗੱਲ ਇਹ ਹੈ ਜੀ, ਕੋਈ ਗੱਲ ਨਹੀਂ, ਮੈਂ ਹੁਣੇ ਤਰਨਤਾਰਨ ਇਲੈਕਸ਼ਨ ਸੀਗਾ ਭੈਣ ਜੀ, ਅਸੀਂ ਉੱਥੋਂ ਆਏ ਹਾਂ, ਤੁਹਾਡੇ ਨਾਲ ਹੈ। ਔਰ ਜੇ ਨਹੀਂ ਇਨਸਾਫ ਮਿਲਦਾ ਤੇ ਫਿਰ ਅਸੀਂ ਆਪਦੇ ਵੱਲੋਂ, ਤੁਸੀਂ ਕੀ ਕਰਨਾ, ਅਸੀਂ ਆਪਦੇ ਵੱਲੋਂ ਐਸਐਸਪੀ ਦਾ ਘਿਰਾਓ ਕਰਾਂਗੇ ਜਾਂ ਉੱਥੇ ਬੈਠ ਤੁਹਾਨੂੰ ਜਿੰਨਾ ਚਿਰ ਪਹਿਲਾਂ ਤੁਸੀਂ ਪਰਿਵਾਰ, ਕਿਉਂਕਿ ਮੈਂ ਇਹੋ ਜਿਹੇ ਮੌਕੇ ਤੇ ਕਿਸੇ ਪ੍ਰਕਾਰ ਦੀ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ।
ਠੀਕ ਹੈ ਜੀ।
ਜੱਗਾ ਜੀ ਆ ਜਾਣਗੇ ਆ ਮਣੀ ਹੈ ਇੱਥੇ ਤੁਹਾਡੇ ਕੋਲੇ, ਪਰ ਤੁਸੀਂ ਫੈਸਲਾ ਪਹਿਲਾਂ ਪਰਿਵਾਰ ਤੇ ਪਿੰਡ ਵਾਲਿਆਂ ਨੇ ਲੈਣਾ, ਕਿਉਂਕਿ ਐਵੇਂ ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਵੀ ਸਾਡੇ ਬਲਦੀ 'ਚ ਤੇਲ ਪਾਉਣ ਵਾਲੀ ਗੱਲ ਹੋ ਜਾਂਦੀ ਹੈ ਕਈ ਵਾਰੀ।
ਠੀਕ।
ਤੁਹਾਡੇ ਨਾਲ ਹੈ, ਜਿੱਥੇ ਕੋਈ ਚਾਰ ਪੈਸੇ ਵੀ ਲੱਗੇ, ਵਕੀਲ ਵੀ ਕਰਨਾ ਪਿਆ, ਉਹ ਅਸੀਂ ਕਰਾਂਗੇ, ਤੁਹਾਡੀ ਲੜਾਈ ਲੜਾਂਗੇ। ਨਹੀਂ ਪੁਲਿਸ ਗ੍ਰਿਫਤਾਰ ਕਰਦੀ ਉਹਨਾਂ ਨੂੰ, ਉਹ ਵੀ ਅਸੀਂ ਲੜਾਈ ਲੜਾਂਗੇ। ਪਰ ਹੁਣ ਤੁਹਾਡਾ ਜਾਣ ਵਾਲਾ ਤਾਂ ਭਾਈ ਵਾਪਸ ਲਿਆ ਨਹੀਂ ਸਕਦੇ।
ਆਏ ਮੇਰੇ
ਜੇ ਉਹ ਆਉਂਦਾ ਹੋਵੇ ਤਾਂ ਅਸੀਂ ਸਾਰੇ ਜਣੇ ਸਾਰਾ ਪਿੰਡ ਵਗਾਰ ਲਈਏ, ਪਰ ਉਹ ਆਉਂਦਾ ਨਹੀਂ।
ਇਹ ਫੈਸਲਾ ਪਰਿਵਾਰ ਵਾਲਿਆਂ ਨੇ ਤੇ ਪਿੰਡ ਵਾਲਿਆਂ ਨੇ ਲੈਣਾ, ਜੋ ਵੀ ਹੈਗੇ ਆ ਅਸੀਂ ਥੋੜੀ। ਸਾਡੇ ਆਉਣ ਦਾ ਮਕਸਦ ਵੀ ਇਹ ਹੁੰਦਾ ਹੈ, ਤੁਸੀਂ ਲੋਕਾਂ ਨੇ ਆ ਤਾਂ ਸਾਡਾ ਇਲਾਕੇ ਨੇ Jagraon ਵਾਲਿਆਂ ਨੇ ਵੋਟਾਂ ਪਾਈਆਂ, ਵੈਸੇ ਵੀ ਸਾਡਾ ਫਰਜ਼ ਬਣਦਾ ਹਾਂ ਦਾ ਨਾਅਰਾ ਮਾਰਨ ਦਾ। ਫਿਰ ਪਾਰਟੀ ਹੈ, ਇੰਨੇ ਨਾਲ ਮਾੜਾ ਮੋਟਾ ਪੁਲਿਸ ਉੱਤਾ ਕਰ ਲੈਂਦੀ ਹੈ, ਮਾੜੀ ਮੋਟੀ ਸ਼ਰਮ ਆ ਜਾਂਦੀ ਹੈ। ਵੈਸੇ ਹਾਲਾਤ ਬਹੁਤ ਮਾੜੇ ਹੈ, ਮਤਲਬ ਕਿ ਜੋ ਕਹੀਏ ਓਨੇ ਹੀ ਮਾੜੇ ਹਾਲਾਤ ਹੈ। ਜੇ ਫੜ ਕੇ ਮਾਰੇ ਹੋਣ ਜਿਹੜੇ ਇਹੋ ਜਿਹੇ ਬੰਦੇ ਆ, ਪੁਲਿਸ ਮਾਰੇ, ਪੁਲਿਸ ਮਾਰੇ, ਤੇ ਫਿਰ ਇਹ ਜਿਹਾ ਕੰਮ ਹੀ ਨਾ ਚੱਲੇ, ਲੋਕਾਂ ਨੂੰ ਡਰ ਲੱਗੇ।
ਜਿਹੜੇ ਹਾਂਜੀ ਹਾਂਜੀ, ਇਹ ਮਾਰ ਕੰਮ ਹੀ ਨਾ ਹਾਂਜੀ
ਆ ਦੁਬਈ ਜਾਂਦੇ ਰਹੋ, ਸਿਉਣਾ ਲਮਕੀ ਜਾਂਦਾ 25-25 ਕਿਲੋ, ਉਹਨਾਂ ਨੂੰ ਹੱਥ ਨਹੀਂ ਲਾਉਂਦਾ ਕਿਉਂਕਿ ਹੱਥ ਵੱਢਦੇ ਆ ਉਹ।
ਹਾਂਜੀ ਹਾਂਜੀ, ਵੜਦੇ ਆ, ਹੱਥ ਵੜਦੇ ਆ।
ਇੱਥੇ ਜਿਹਦਾ ਜੀ ਕਰਦਾ ਮੁੰਡਾ ਮਾਰ ਦਿਓ, ਜਿਹਦਾ ਜੀ ਕਰਦਾ ਮੁੰਡਾ ਮਾਰ।
ਕੱਚਾ ਨੂੰ ਕੱਟ ਕੇ ਰੱਖ ਲਾ ਕੇ ਰੱਖਦੇ ਆ, ਗਾਜਰਾਂ ਨੂੰ ਲਾ ਕੇ ਰੱਖਦੇ,
ਸਾਡੇ ਬੱਚੇ ਵੀ ਤਾਂ ਹੀ ਬਾਹਰ ਭੱਜਦੇ ਆ ਨਾ, ਉਹੀ ਤਾਂ ਪ੍ਰੋਬਲਮ ਹੈ ਫਿਰ ਇਦਾਂ ਹੀ।
ਕੁੱਤੇ ਦਾ ਤਾਂ ਅਫਸੋਸ ਹੋ ਗਿਆ,
ਪਤਾ ਹੀ ਨਹੀਂ।
ਹਾਂ, ਇੱਕ ਮੇਰੀ ਬੇਨਤੀ ਹੈ ਐਸਐਚਓ ਸਾਹਿਬ, ਪਰਿਵਾਰ ਨੂੰ ਕਿਸੇ ਗੱਲ ਤੇ ਫੋਰਸ ਨਾ ਕਰੋ।
ਕੁੱਤੇ ਨੂੰ ਤਾਂ ਰੋਟੀ ਪਾਣੀ ਲਾਗੇ ਪਾਉਣ ਲੱਸੀਆਂ, ਬੰਦੇ ਤਾਂ ਹੈ ਹੀ ਨਹੀਂ ਹੁਣ ਆਪਣੇ।
ਅਸੀਂ ਨਹੀਂ ਇਹਨਾਂ ਨੂੰ ਕੁਝ ਕਹਿੰਦੇ ਵੀ ਇਹਨਾਂ ਨੇ ਪੋਸਟਮਾਰਟਮ ਕਰਾਉਣਾ ਹੈ, ਨਹੀਂ ਕਰਾਉਣਾ, ਅੰਤਿਮ ਸੰਸਕਾਰ ਕਦੋਂ ਕਰਨਾ ਹੈ, ਪਰ ਤੁਸੀਂ
ਬਿਲਕੁਲ ਸਰ,
ਜਿੰਨਾ ਚਿਰ ਅਰੈਸਟ ਨਹੀਂ ਹੁੰਦੀ।
ਸੁਣੋ ਇੱਕ ਮਿੰਟ, ਤੁਸੀਂ ਫੋਰਸ ਨਾ ਕਰੋ।
ਕਰਨ ਦਿਓ ਗੱਲ। Right sir, right.
ਇਹਨਾਂ ਦਾ ਮਨ ਜਦੋਂ ਕਰਦਾ ਹੈ ਉਹਨਾਂ ਦੇ ਮੁਤਾਬਕ ਚੱਲਿਓ, ਅਸੀਂ ਇਹਨਾਂ ਦੇ ਨਾਲ ਹੈ। ਜੇ ਤੁਸੀਂ ਫੋਰਸ ਕਰੋਗੇ ਤਾਂ ਫਿਰ ਅਸੀਂ ਤੁਹਾਡੇ 100% ਖਿਲਾਫ।
ਸਰ, ਸਾਨੂੰ ਵੀ ਪਰਿਵਾਰ ਨਾਲ ਬਹੁਤ ਹਮਦਰਦੀ ਹੈ, ਕਿਉਂਕਿ ਜੇ ਕਿਸੇ ਦਾ ਬੱਚਾ ਜਵਾਨ ਚਲਿਆ ਜਾਵੇ, ਕੱਲਾ ਕੱਲਾ ਬੇਟਾ ਸੀਗਾ ਸਰ, ਅਸੀਂ
ਨਹੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ
ਗੱਲ ਸੁਣ।
ਨਹੀਂ, I can understand Hira ji.
ਮੋੜਿਆ ਨਹੀਂ ਜਾ ਸਕਦਾ Sir, ਪਰ ਫਿਰ ਵੀ ਅਸੀਂ ਪਰਿਵਾਰ ਦੇ ਨਾਲ ਆ, ਸਾਡੇ ਆਫੀਸਰ ਸਾਹਿਬਾਨ ਨਾਲ ਨੇ ਉਹ ਵੀ ਜੀ।
ਹਾਂ, ਬਿਲਕੁਲ, ਅਗਲਿਆਂ ਦੇ ਜਿਵੇਂ ਮਨ ਨੂੰ, ਕਿਉਂਕਿ ਹੁਣ ਇਸ ਸਥਿਤੀ ਦੇ ਵਿੱਚ ਉਹਨਾਂ ਦੇ ਕਲੇਜੇ 'ਚ ਜਿਵੇਂ ਮਾੜੀ ਮੋਟੀ ਸ਼ਾਂਤੀ ਮਿਲਦੀ ਹੈ, ਉਹਨਾਂ ਨੂੰ ਉਵੇਂ ਕਰ ਲੈਣ ਦਿਓ।
ਰਾਈਟ ਸਰ, right sir.
ਬਿਲਕੁਲ ਅਸੀਂ ਵੀ ਨਹੀਂ ਇਸ ਗੱਲ 'ਚ ਇੰਟਰਫੇਰੈਂਸ ਕਰਦੇ ਅਸੀਂ, ਕਿਉਂਕਿ ਇੱਕ ਤਾਂ ਅਗਲੇ ਦੇ ਘਰੇ ਨੌਜਵਾਨ ਮੁੰਡੇ ਦੀ ਲਾਸ਼ ਪਈ ਹੈ, ਉੱਤੇ ਰਾਜਨੀਤੀ ਕਰਕੇ ਵਿਆਹ ਕਰੋ, ਬਿਲਕੁਲ ਨਹੀਂ ਬਾਈ ਜੀ, ਆਪਦੀ ਮਰਜ਼ੀ ਕਰਨੀ ਹੈ, ਸਾਡੀ ਬਿਲਕੁਲ ਨਹੀਂ ਇਸ ਗੱਲ 'ਚ ਤੁਹਾਨੂੰ ਰਾਏ ਕੋਈ। ਪਿੰਡ ਵਾਲੇ ਰਾਏ ਲਓ, ਆਪ ਲਓ। ਹਾਂ, ਅਸੀਂ ਪਰ ਤੁਹਾਡੇ ਨਾਲ ਖੜੇ ਹਾਂ ਜਿਹੜਾ ਤੁਹਾਡਾ ਫੈਸਲਾ ਹੋਊਗਾ।
ਹਾਂਜੀ।
ਇਹ ਨਾ ਸਮਝੋ ਵੀ ਅਸੀਂ ਇਕੱਲੇ ਹਾਂ। ਪੂਰਾ Jagraon, ਪੂਰੇ Punjab ਦੇ ਲੋਕ, ਜੱਗਾ, ਮਨੀ, ਇਹ ਸਾਰੇ ਅਸੀਂ ਤੁਹਾਡੇ ਨਾਲ ਖੜਾਂਗੇ। ਇਕੱਲੇ ਨਹੀਂ ਮਹਿਸੂਸ ਕਰਨਾ, ਜਿੰਨੇ ਜੋਗਰੇ ਅਸੀਂ ਤੁਹਾਡੇ ਨਾਲ ਖੜੇ ਤੇ ਤਕੜੇ ਰਹੋ।